ਕੁਰਾਲੀ ਦੀ ਪ੍ਰਭ ਆਸਰਾ ਸੰਸਥਾ ਦੇ ਵਿੱਚ ਸਪੈਸ਼ਲ ਬੱਚਿਆਂ ਦੇ ਖੇਡ ਮੁਕਾਬਲੇ ਹੋਣਗੇ ਅਤੇ ਉਹਨਾਂ ਦਾ ਇੱਕ ਟੂਰਨਾਮੈਂਟ ਚੱਲ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅ, ਤਸਵੀਰਾਂ ਦਿਖਾਣ ਪ੍ਰਭ ਆਸਰਾ ਸੰਸਥਾ ਦੀਆਂ, ਜਿੱਥੇ ਕਿ ਖੇਡ ਮੁਕਾਬਲੇ ਦੇ ਲਈ ਬੱਚਿਆਂ ਦਾ ਚੋਣ ਅ, ਹੋ ਰਹੀ ਹੈ ਅਤੇ ਖੇਡ ਮੁਕਾਬਲੇ ਦੇ ਵਿੱਚ ਪੰਜਾਬ ਤੋਂ ਇੱਕ ਤਜਰਬੇਕਾਰ ਕੋਚ ਵੀ ਆਏ ਹੋਏ ਨੇ। ਪ੍ਰਭ ਆਸਰਾ ਸੰਸਥਾ ਵੱਲੋਂ ਵੀ ਇਸ ਦੇ ਵਿੱਚ ਕਿਸ ਤਰ੍ਹਾਂ ਸਹਿਯੋਗ ਦਿੱਤਾ ਜਾ ਰਿਹਾ ਹੈ, ਗੱਲਬਾਤ ਕਰਦੇ ਹਾਂ ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਪੜਿਆਲਾ ਅਤੇ ਬੀਬੀ ਰਜਿੰਦਰ ਕੌਰ ਦੇ ਨਾਲ, ਅਤੇ ਨਾਲ ਹੀ ਕੋਚ ਸਾਹਿਬਾਨ ਆਏ ਹੋਏ ਨੇ, ਉਹਨਾਂ ਦੇ ਨਾਲ ਵੀ ਅ, ਗੱਲਬਾਤ ਕਰਦੇ ਹਾਂ ਕਿ ਇਹ ਖੇਡ ਮੁਕਾਬਲੇ ਕਿੱਥੇ-ਕਿੱਥੇ ਹੋਣਗੇ ਅਤੇ ਕੀ ਕੀ ਇਨਾਮ ਵਿਜੇਤਾ ਬੱਚਿਆਂ ਨੂੰ ਦਿੱਤੇ ਜਾਣਗੇ। ਵੀਰ ਜੀ, ਪ੍ਰਭ ਆਸਰਾ ਸੰਸਥਾ ਦੇ ਵਿੱਚ ਖੇਡ ਮੁਕਾਬਲੇ ਕਰਵਾਏ ਜਾ ਰਹੇ ਨੇ, ਕਿੰਨਾ ਕੁ ਫਾਇਦਾ ਹੁੰਦਾ ਖੇਡ ਮੁਕਾਬਲਿਆਂ ਦਾ?
ਖੇਡਾਂ ਦਾ ਜੀਵਨ ਦੇ ਵਿੱਚ ਵਿਸ਼ੇਸ਼ ਮਹੱਤਵ ਹੈ। ਮੈਨੂੰ ਲੱਗਦਾ ਆਪ ਸਾਰੇ ਵਿਚਾਰਵਾਨ ਸੱਜਣ ਪਿਛਲੀ ਹਿਸਟਰੀ ਦੇਖੀਏ ਆਪਾਂ ਖੇਡਾਂ ਦੇ ਆਧਾਰ ਤੇ, ਜਿੱਥੇ ਅੱਜ ਕੱਲ੍ਹ ਇੱਕ ਇਹ ਵੀ ਬੜਾ ਚੀਜ਼ ਸਾਹਮਣੇ ਆ ਰਹੀ ਹੈ ਕਿ ਬੰਦਾ ਅੱਜ ਕੱਲ੍ਹ ਬੜਾ ਸਟ੍ਰੈਸ ਦੇ ਵਿੱਚ ਹੈ, ਉਹਨੂੰ ਰਿਲੈਕਸ ਕਰਨ ਲਈ, ਉਹਦੀ ਮਾਨਸਿਕ ਸਿਹਤ ਨੂੰ ਇੰਪਰੂਵ ਕਰਨ ਲਈ, ਉਹਨਾਂ ਦੀ ਜਿਹੜੀ ਹੈ ਸਮਾਜ ਦੇ ਨਾਲ ਇੰਟਰੈਕਸ਼ਨ ਸਕਿੱਲ ਨੂੰ ਇੰਪਰੂਵ ਕਰਨ ਦੇ ਲਈ, ਜੀਵਨ ਦੇ ਵਿੱਚ ਕੈਰੀਅਰ ਹਰ ਪੱਖ ਤੋਂ ਜਿਹੜੀਆਂ ਗੇਮਸ ਹੈਗੀਆਂ ਮਨੁੱਖ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੀਆਂ ਹੈ। ਤੇ ਮੈਂ ਬਹੁਤ ਧੰਨਵਾਦੀ ਹਾਂ ਵੀ ਸਾਡੇ ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ, ਪ੍ਰੋਫੈਸਰ ਸਾਹਿਬ ਤੇ ਅਲੱਗ-ਅਲੱਗ ਜਗ੍ਹਾ ਤੋਂ ਪੰਜਾਬ ਦੇ ਜਿਹੜੇ ਬੱਚੇ ਹੈਗੇ ਆ, ਖਾਸ ਕਰਕੇ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਇਸ ਫੀਲਡ ਦੇ ਵਿੱਚ, ਇਹ ਕਹਿੰਦੇ ਸਾਨੂੰ ਇੱਕ ਵਾਰ ਮੌਕਾ ਤਾਂ ਦਿਓ ਸਾਨੂੰ ਖੇਡਣ ਦਾ ਤੇ ਅਸੀਂ ਕੰਮ ਕਰ ਵਿਖਾਵਾਂਗੇ ਕਮਾਲ ਦੇ। ਇਹ ਬੱਚੇ ਜਿਹੜੇ ਹੈਗੇ ਬਹੁਤ ਮਿਹਨਤੀ ਹੈ, ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਹੈਗਾ ਤੇ ਇਹ ਬੱਚੇ ਬਹੁਤ ਕੁਝ ਆਪਣੇ ਜੀਵਨ ਦੇ ਵਿੱਚ ਬੜੀ ਕਹਿ ਲਓ ਕਾਫੀ ਹੱਦ ਤੱਕ ਜਿਹੜੇ ਆਪਣੇ ਪੈਰਾਂ ਤੇ ਖੜੇ ਹੋ ਸਕਦੇ ਆ ਤੇ ਸਮਾਜ ਦੇ ਨਾਲ ਜਿਹੜਾ ਹੈਗਾ ਉਸ ਮੁੱਖ ਧਾਰਾ ਦੇ ਵਿੱਚ ਆ ਕੇ ਆਪਣੇ ਜੀਵਨ ਨੂੰ ਵਧੀਆ ਖੁਸ਼ਹਾਲ ਤਰੀਕੇ ਨਾਲ ਜੀ ਸਕਦੇ ਆ। ਮੈਂ ਬਹੁਤ ਬੱਚਿਆਂ ਨੂੰ ਵਧਾਈਆਂ ਦਿੰਦਾ ਕਿ ਆਪ ਇਸ ਫੀਲਡ ਦੇ ਵਿੱਚ ਆਏ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਕਿ ਤੁਸੀਂ ਇਹਨਾਂ ਬੱਚਿਆਂ ਤੇ ਇੰਨੀ ਮਿਹਨਤ ਕਰ ਰਹੇ ਹੋ। ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਵੱਡੇ ਪੱਧਰ ਤੇ ਇਸ ਵੱਲ ਧਿਆਨ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਸਥਾ ਦੇ ਵਿੱਚ ਕੀ ਇਵੈਂਟਸ ਕਰਾ ਰਹੇ ਹੋ?
ਅੱਜ ਪ੍ਰਭ ਆਸਰਾ 'ਚ ਅਸੀਂ ਸਟੇਟ ਸਪੈਸ਼ਲ ਓਲੰਪਿਕਸ ਦੇ ਸਟੇਟ ਟਰਾਇਲਸ ਕਰਾ ਰਹੇ ਹੈਗੇ ਆ, ਜਿਹਦੇ ਵਿੱਚ ਬੈਡਮਿੰਟਨ ਤੇ ਟੇਬਲ ਟੈਨਿਸ ਦੇ ਟਰਾਇਲ ਚੱਲ ਰਹੇ ਆ, ਤਾਂ ਕਿ ਜਿਹੜੇ ਬੱਚੇ ਸਿਲੈਕਟ ਹੋਣਗੇ ਉਹ ਅੱਗੇ ਨੈਸ਼ਨਲ ਵਿੱਚ ਗੇਮਸ ਲਈ ਜਾਣਗੇ।
ਪ੍ਰਭ ਆਸਰਾ ਦੇ ਕਿੰਨੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ?
ਸਾਡੇ ਫੀਮੇਲ ਵਿੱਚੋਂ ਦੋ ਬੱਚੀਆਂ ਪਾਰਟੀਸਪੇਟ ਕਰ ਰਹੀਆਂ ਤੇ ਮੇਲ ਦੇ ਤਿੰਨ ਬੱਚੇ ਪਾਰਟੀਸਪੇਟ ਕਰ ਰਹੇ ਆ, ਤੇ ਬੈਡਮਿੰਟਨ 'ਚ ਤਿੰਨ ਬੱਚੇ ਆ ਤੇ ਟੇਬਲ ਟੈਨਿਸ ਵਿੱਚ ਦੋ ਬੱਚੇ ਹੈਗੇ ਪ੍ਰਭ ਆਸਰਾ ਦੇ ਜਿਹੜੇ।
ਕਿਹੜੇ ਕਿਹੜੇ ਮੁਕਾਬਲੇ ਕਰਵਾਏ ਜਾ ਰਹੇ ਨੇ?
ਬੈਡਮਿੰਟਨ ਤੇ ਟੇਬਲ ਟੈਨਿਸ ਦੇ ਮੁਕਾਬਲੇ ਚੱਲ ਰਹੇ ਹੈਗੇ ਆ।
ਇਹ ਮੁਕਾਬਲੇ ਕਿਹਨਾਂ ਵੱਲੋਂ ਕਰਵਾਏ ਜਾ ਰਹੇ ਨੇ?
ਸਟੇਟ ਸਪੈਸ਼ਲ ਓਲੰਪਿਕਸ ਤੇ ਭਾਰਤ ਸਪੈਸ਼ਲ ਓਲੰਪਿਕਸ ਵੱਲੋਂ ਇਹ ਔਰਗਨਾਈਜ਼ ਕੀਤਾ ਜਾ ਰਿਹਾ। ਜਿਹੜੇ ਬੱਚੇ ਹੁਣ ਨੈਸ਼ਨਲ ਜਾਣਗੇ, ਫਿਰ ਉਹਨਾਂ ਦੀ ਉੱਥੇ ਸਿਲੈਕਸ਼ਨ ਹੋਏਗੀ, ਜਿਹੜੇ ਅੱਗੇ ਜਾ ਕੇ ਇੰਟਰਨੈਸ਼ਨਲ ਗੇਮਸ ਦੇ ਵਿੱਚ ਪਾਰਟੀਸਪੇਟ ਕਰਨਗੇ।
ਕਿੰਨਾ ਕੁ ਫਾਇਦਾ ਹੁੰਦਾ ਜੀ ਇਸ ਤਰ੍ਹਾਂ ਦੀ ਖੇਡਾਂ ਦੇ ਨਾਲ?
ਇਹਦੇ ਨਾਲ ਬੱਚਿਆਂ 'ਚ ਇੱਕ ਤਾਂ will power ਵੀ ਵੱਧਦੀ ਹੈ, ਕੌਨਫੀਡੈਂਸ ਵੱਧਦਾ ਹੈਗਾ ਅਤੇ ਉਹਨਾਂ ਨੂੰ ਅੱਗੇ ਮਤਲਬ ਰੀਹੈਬਲੀਟੇਟ ਹੋਣ ਵਿੱਚ ਬਹੁਤ ਹੈਲਪ ਮਿਲਦੀ ਹੈ ਅਤੇ ਇੱਦਾਂ ਦੇ ਮੁਕਾਬਲੇ ਰੈਗੂਲਰ ਚੱਲਣੇ ਚਾਹੀਦੇ। ਇਹਦੇ ਨਾਲ ਬੱਚੇ ਬਿਜ਼ੀ ਵੀ ਰਹਿੰਦੇ ਆ, ਉਹਨਾਂ ਦੀ ਕੋਆਰਡੀਨੇਸ਼ਨ ਪਾਵਰਸ ਵੀ ਵੱਧਦੀਆਂ ਹੈਗੀਆਂ। ਬਹੁਤ ਫਾਇਦੇ ਹੈਗੇ ਆ ਗੇਮਸ ਦੇ ਨਾਲ, ਜਿਹੜੇ ਕਿ ਜਿਹੜੇ ਸਪੈਸ਼ਲ ਬੱਚੇ ਆ, ਉਹਨਾਂ ਦੀ ਇੰਪਰੂਵਮੈਂਟ ਬਹੁਤ ਹੁੰਦੀ ਹੈ ਇਹਦੇ ਨਾਲ।
ਮੈਂ ਇੰਡੋਰ ਗੇਮਸ ਇਹ ਕਰਾਈਆਂ ਗਈਆਂ, ਇਸ ਤੋਂ ਬਾਅਦ ਆਊਟਡੋਰ ਗੇਮਸ ਵੀ ਕਰਵਾਉਂਦੇ ਹੋ ਤੁਸੀਂ, ਗਰਾਊਂਡ ਵਗੈਰਾ ਵੀ ਸੰਸਥਾ ਵੱਲੋਂ?
ਹਾਂਜੀ, ਇਹ ਫਸਟ ਟਾਈਮ ਹੈ ਕਿ ਅਸੀਂ ਹੋਸਟ ਕਰ ਰਹੇ ਹਾਂ ਸਪੈਸ਼ਲ ਓਲੰਪਿਕਸ ਲਈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਊਟਡੋਰ ਗੇਮਸ ਵਿੱਚ ਵੀ ਪਾਰਟੀਸਪੇਟ ਕਰਾਂਗੇ ਅਤੇ ਅੱਗੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਹਨਾਂ ਦੇ ਹੈਲਪ ਦੇ ਨਾਲ, ਸਪੋਰਟ ਦੇ ਨਾਲ ਸਾਰਾ ਵੀ ਕਿੱਦਾਂ ਦੀ ਸਾਰੀ ਸਾਨੂੰ ਡਾਇਮੈਂਸ਼ਨਸ ਚਾਹੀਦੀਆਂ, ਕਿੱਦਾਂ ਦਾ ਏਰੀਆ ਚਾਹੀਦਾ, ਅੱਗੇ ਅਸੀਂ ਜ਼ਰੂਰ ਕਰਾਂਗੇ।
ਪ੍ਰਭ ਆਸਰਾ ਸੰਸਥਾ ਵਿੱਚ ਪੁੱਜੇ ਹੋ, ਕੀ ਕੀ ਇਵੈਂਟਸ ਕਰਵਾ ਹੋ ਰਹੇ ਨੇ?
ਸਰ, ਇੱਥੇ ਅੱਜ ਨਾ ਪੰਜਾਬ ਸਟੇਟ ਸਿਲੈਕਸ਼ਨ ਟਰਾਇਲ ਬੈਡਮਿੰਟਨ ਤੇ ਟੇਬਲ ਟੈਨਿਸ ਦੇ ਹੋ ਰਹੇ ਨੇ ਤੇ ਜਿਹਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੋਇਆ ਤੇ ਇਹਦੇ ਵਿੱਚ ਲਗਭਗ ਜਿਵੇਂ ਪੰਦਰਾਂ ਤੋਂ ਵੀਹ ਬੱਚੇ ਟੇਬਲ ਟੈਨਿਸ ਦੇ ਨੇ ਤੇ ਵੀਹ ਕੁ ਬੱਚੇ ਐਂਟਰੀ ਸਭ ਨੂੰ ਬੈਡਮਿੰਟਨ ਦੀ ਆਈ ਹੋਈ ਹੈ ਜੀ। ਤੇ ਇਹਨਾਂ ਵਿੱਚੋਂ ਇਹਨਾਂ ਦੇ ਇੰਡੀਵਿਜੂਅਲ ਸਕਿੱਲਸ ਇੱਥੇ ਕਰਵਾਏ ਜਾ ਰਹੇ ਨੇ ਜਿਹੜੇ ਇਹਨਾਂ ਦੇ ਪ੍ਰੋਫੈਸ਼ਨਲਸ ਕੋਚਿਸ ਦੇ ਦੁਆਰਾ। ਇਹਨਾਂ 'ਚੋਂ ਜਿਹੜੀ ਫਿਰ ਅੱਗੇ ਸਕੋਰਿੰਗ ਬੈਸਟ ਆਏਗੀ, ਉਸ ਦੇ ਆਧਾਰ 'ਤੇ ਇਹਨਾਂ ਨੂੰ ਆਪਾਂ ਨੈਸ਼ਨਲ ਲੈਵਲ 'ਤੇ ਅੱਗੇ ਭੇਜਾਂਗੇ ਇਹਨਾਂ ਨੂੰ ਪਾਰਟੀਸਪੇਸ਼ਨ ਲਈ ਸਰ, ਜਿਹੜੇ ਕਿ ਅਠਾਰਾਂ ਤੋਂ ਬਾਈ ਵਿੱਚ ਮਾਰਚ 'ਚ ਅਸਾਮ ਹੋ ਰਹੀਆਂ ਸਰ ਇਹ ਗੇਮਸ ਵਗੈਰਾ।
ਆਪਣਾ ਆਪਣਾ ਡੈਜ਼ਿਗਨੇਸ਼ਨ ਕੀ ਹੈ ਤੇ ਸਰ, ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ ਇਹ ਗੇਮਾਂ ਦਾ?
ਸਰ, ਮੈਂ ਪੰਜਾਬ ਦਾ ਸਪੋਰਟ ਡਾਇਰੈਕਟਰ ਹਾਂ ਜੀ ਇੱਥੇ ਅਤੇ ਉਸਦੀ ਪੋਸਟ 'ਤੇ ਕੰਮ ਕਰ ਰਿਹਾ। ਅਤੇ ਜਿਹੜੀ ਇਹ ਗੇਮਸ ਹੋ ਰਹੀਆਂ ਸਰ, ਇਹਦੇ 'ਚ ਇਹ ਹੈ ਵੀ ਜਿਵੇਂ ਉਹਨਾਂ ਅਨਾਊਂਸ ਕੀਤਾ ਹੋਇਆ, ਪ੍ਰਾਈਜ਼ ਮਨੀ ਬਹੁਤ ਵਧੀਆ ਮਿਲ ਰਹੀ ਹੈ। ਜਿਵੇਂ ਇੰਟਰਨੈਸ਼ਨਲ ਬੱਚਾ ਕੋਈ ਖੇਲ ਕੇ ਆਉਂਦਾ, ਗੋਲਡ ਲੈ ਕੇ ਆਉਂਦਾ ਤਾਂ ਪਝੱਤਰ ਲੱਖ, ਅਗਰ ਸੈਕਿੰਡ ਪੋਜੀਸ਼ਨ 'ਤੇ ਆਉਂਦਾ ਤਾਂ ਪੰਜਾਹ, ਅਗਰ ਥਰਡ 'ਤੇ ਆਉਂਦਾ ਤਾਂ ਥਰਟੀ ਲੱਖ। ਅਤੇ ਇਸ ਕਰਕੇ ਬੱਚਿਆਂ ਨੂੰ ਫਾਈਨੈਂਸ਼ਲੀ ਸਪੋਰਟ ਤਾਂ ਹੁੰਦੀ ਹੁੰਦੀ ਹੈ, ਉਹਦੇ ਨਾਲ ਨਾਲ ਬੱਚਿਆਂ ਦੇ ਜਿਵੇਂ ਬੱਚੇ ਬਾਹਰ ਜਾਂਦੇ ਆ ਤਾਂ ਇੱਕ ਦੂਸਰੇ ਬੱਚੇ ਦੇ ਨਾਲ ਰਹਿਣਾ ਸਹਿਣਾ ਦੇਖ ਕੇ ਬਹੁਤ ਕੁਛ ਬੱਚੇ ਸਿੱਖ ਕੇ ਆਉਂਦੇ ਨੇ ਇਹਨਾਂ ਗੇਮਸ ਦੇ ਥਰੂ।
ਪ੍ਰਭ ਆਸਰਾ ਸੰਸਥਾ ਵੱਲੋਂ ਕਿਸ ਤਰ੍ਹਾਂ ਸਹਿਯੋਗ ਦਿੱਤਾ ਜਾ ਰਿਹਾ ਹੈ?
ਸਰ, ਸਾਨੂੰ ਸਭ ਤੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਹੀ ਅਸੀਂ ਸਟੇਟ ਦੀ ਸਿਲੈਕਸ਼ਨ ਲਈ ਅਸੀਂ ਕਾਲ ਕੀਤੀ ਤੇ ਸਾਨੂੰ ਪ੍ਰਭ ਆਸਰਾ ਨੇ ਵੀ ਸਾਨੂੰ ਨਾਲ ਦੀ ਨਾਲ ਰਿਸਪੋਂਸ ਦਿੱਤਾ ਵੀ ਅਸੀਂ ਬੈਡਮਿੰਟਨ ਅਤੇ ਟੇਬਲ ਟੈਨਿਸ ਕਰਵਾਉਣਾ ਚਾਹੁੰਦੇ ਹਾਂ। ਅਤੇ ਮੈਂ ਜਿਵੇਂ ਇਹਨਾਂ ਨੇ ਸਹਿਯੋਗ ਦਿੱਤਾ, ਮੈਂ ਪੂਰੇ ਪੰਜਾਬ ਨੂੰ ਅਪੀਲ ਕਰਨਾ ਚਾਹੁੰਦਾ ਵੀ ਐਵੇਂ ਦੇ ਜਦੋਂ ਵੀ ਕੋਈ ਇਵੈਂਟ ਆਉਂਦੇ ਨੇ ਤਾਂ ਉਹਨਾਂ ਨੂੰ ਆਪਣੇ ਡਿਸਟ੍ਰਿਕਟ ਦੇ ਵਿੱਚ ਜ਼ਰੂਰ ਕਰਵਾਉਣੇ ਚਾਹੀਦੇ ਨੇ।
ਨਾਮ ਕੀ ਹੈ ਤੇ ਤੁਸੀਂ ਕਿਸ ਚੀਜ਼ ਦੇ ਕੋਚ ਹੋ ਜੀ?
ਮੇਰਾ ਨਾਮ ਵਿਜੇ ਕੁਮਾਰ, ਮੈਂ ਫਰੀਦਕੋਟ ਤੋਂ ਬਿਲੋਂਗ ਕਰਦਾ ਅਤੇ ਮੈਂ ਬੈਡਮਿੰਟਨ ਦੇ ਟਰਾਇਲ ਲੈਣ ਵਾਸਤੇ ਆਇਆ ਮੈਂ ਇੱਥੇ। ਮੈਂ as a national trainer Special Olympic Bharat ਵਿੱਚ ਦੋ ਹਜ਼ਾਰ ਤੇਰ੍ਹਾਂ ਤੋਂ ਮੈਂ ਕੰਮ ਕਰ ਰਿਹਾ ਜੀ।
ਤੇ ਪ੍ਰਭ ਆਸਰਾ ਸੰਸਥਾ ਵਿੱਚ ਕਿੰਨੇ ਮੁਕਾਬਲੇ ਹਜੇ ਤੱਕ ਹੋ ਚੁੱਕੇ ਹਨ?
ਪ੍ਰਭ ਆਸਰਾ ਦੇ ਵਿੱਚ ਮੇਬੀ ਸ਼ਾਇਦ ਫਸਟ ਟਾਈਮ ਆ ਇਹਨਾਂ ਨਾਲ ਵੀ ਇਹਨਾਂ ਨੇ ਇੰਨਾ ਵੱਡਾ ਇਨੀਸ਼ੀਏਟਿਵ ਲਿਆ, ਜੋ ਕਿ ਟਰਾਇਲ ਵਾਸਤੇ ਆਪਣਾ ਸਭ ਕੁਛ ਇੱਥੇ ਸਾਨੂੰ ਖਾਣਾ ਵਗੈਰਾ ਪ੍ਰੋਵਾਈਡ ਕਰਵਾਇਆ ਅਤੇ ਗਰਾਊਂਡ ਵਗੈਰਾ ਬਹੁਤ ਅੱਛੇ ਮੇਨਟੇਨ ਕਰਕੇ ਦਿੱਤੇ ਹੋਏ ਸਾਨੂੰ।
ਕਿੱਥੋਂ ਕਿੱਥੋਂ ਬੱਚੇ ਆਏ ਹੈ ਜੀ?
ਬੱਚੇ ਪੰਜਾਬ 'ਚ ਅਲੱਗ ਅਲੱਗ ਸ਼ਹਿਰਾਂ, ਜਿਵੇਂ ਅੰਮ੍ਰਿਤਸਰ ਹੈ, ਫਰੀਦਕੋਟ ਤੋਂ ਹੈਗੇ ਆ ਜੀ, ਪਠਾਨਕੋਟ, ਲੁਧਿਆਣਾ, ਅੰਮ੍ਰਿਤਸਰ ਤੋਂ ਵੀ ਹੈਗੇ ਆ, ਜਲੰਧਰ, ਤਰਨਤਾਰਨ, ਇਸ ਤਰ੍ਹਾਂ ਕਈ ਜੇ ਸ਼ਹਿਰਾਂ ਤੋਂ ਬੱਚੇ ਆ ਰਹੇ ਜੀ ਇੱਥੇ।
ਮੈਚ ਖਤਮ ਹੋਣ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਰਿਜ਼ਲਟ ਆਉਂਦਾ ਜਾਂ ਫਿਰ ਨਾਲ ਦੀ ਨਾਲ?
ਇਹਨਾਂ ਇਹ ਟਰਾਇਲ ਜਿਹੜੇ ਹੈਗੇ ਸਿਲੈਕਸ਼ਨ ਵਾਸਤੇ ਆ ਨੈਸ਼ਨਲ ਦੀ। ਹੁਣ ਇਹਨਾਂ ਦੀ ਸਿਲੈਕਸ਼ਨ ਤੋਂ ਬਾਅਦ ਸਟੇਟ ਦੀ ਟੀਮ ਬਣੇਗੀ ਨੈਸ਼ਨਲ ਵਾਸਤੇ, ਅਤੇ ਉਹ ਅਸੀਂ ਜਿਹੜੇ ਚਾਰ ਬੱਚੇ ਸਿਲੈਕਟ ਕਰਨੇ ਆ ਬੈਡਮਿੰਟਨ ਦੇ, ਚਾਰ ਗਰਲਸ ਅਤੇ ਚਾਰ ਬੋਆਇਜ਼, ਅਤੇ ਇਸੇ ਤਰ੍ਹਾਂ ਹੀ ਟੇਬਲ ਟੈਨਿਸ ਦੇ ਚਾਰ, ਤਿੰਨ ਗਰਲਸ ਅਤੇ ਤਿੰਨ ਬੋਆਇਜ਼ ਹੈਗੇ ਉਹਨਾਂ ਦੇ, ਉਹ ਅਸੀਂ ਸਿਲੈਕਟ ਕਰਾਂਗੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਨੈਸ਼ਨਲ ਦੇ ਵਿੱਚ ਭੇਜਾਂਗੇ।
ਠੀਕ।